Dasuya 'ਚ ਪੁਰਾਣੀ ਰੰਜਿਸ਼ ਕਾਰਨ ਦੋ ਗੁੱਟਾਂ ਵਿਚਾਲੇ ਹੋਈ ਗੋਲੀਬਾਰੀ 'ਚ ਇੱਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ Dasuya ਦੇ ਸਿਵਲ ਹਸਪਤਾਲ ਤੋਂ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ। ਡਾਕਟਰਾਂ ਅਨੁਸਾਰ ਜ਼ਖਮੀ ਨੌਜਵਾਨ ਦੀ ਖੱਬੀ ਲੱਤ ਦੇ ਹੇਠਲੇ ਹਿੱਸੇ ਵਿੱਚ ਗੋਲੀ ਲੱਗੀ ਹੈ। ਉਸ ਦੇ ਸਿਰ ਅਤੇ ਹੱਥਾਂ ਤੇ ਗੰਭੀਰ ਸੱਟਾਂ ਲੱਗੀਆਂ ਹਨ। ਸਿਰ ਦੇ ਇੱਕ ਹਿੱਸੇ ਦੀ ਹੱਡੀ ਵੀ ਟੁੱਟ ਗਈ ਹੈ। ਜ਼ਖਮੀ ਨੌਜਵਾਨ ਦੀ ਪਹਿਚਾਣ ਮਨਜੀਤ ਸਿੰਘ ਪੁੱਤਰ ਨਾਨਕ ਸਿੰਘ ਵਾਸੀ ਵੱਡੀ ਮਿਆਣੀ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ Dasuya ਜਗਦੀਸ਼ ਰਾਜ ਨੇ ਦੱਸਿਆ ਕਿ ਇੱਕ ਲੜਾਈ ਹੋਣ ਦੀ ਸੂਚਨਾ ਮਿਲੀ ਸੀ। ਮੌਕੇ ਤੇ ਪਹੁੰਚੀ ਟੀਮ ਵੱਲੋਂ ਮਨਜੀਤ ਸਿੰਘ ਨੂੰ ਜ਼ਖਮੀ ਹਾਲਤ 'ਚ Dasuya ਦੇ ਸਿਵਲ ਹਸਪਤਾਲ 'ਚ ਦਾਖਲ ਕਰਾਇਆ ਗਿਆ। ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕਰਨ ਤੋਂ ਬਾਅਦ ਮਨਜੀਤ ਸਿੰਘ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਮਨਜੀਤ ਸਿੰਘ ਦਾ ਪੁਰਾਣਾ ਅਪਰਾਧੀ ਰਿਕਾਰਡ ਹੈ। ਪੁਰਾਣੀ ਰੰਜਿਸ਼ ਕਾਰਨ ਮਿਆਣੀ ਨਦੀ ਤੇ ਦੋਵੇਂ ਧਿਰਾਂ ਆਪਸ 'ਚ ਭਿੜ ਗਈਆਂ, ਜਿਸ ਕਾਰਨ ਮਨਜੀਤ ਸਿੰਘ ਦੇ ਸਿਰ ਅਤੇ ਬਾਹਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਇਸ ਦੇ ਨਾਲ ਹੀ ਉਸ ਦੀ ਲੱਤ ਤੇ ਵੀ ਗੋਲੀ ਚਲਾ ਦਿੱਤੀ। ਇਸ ਮਾਮਲੇ ਵਿੱਚ ਗ੍ਰਿਫਤਾਰੀਆਂ ਵੀ ਕੀਤੀਆਂ ਜਾ ਰਹੀਆਂ ਹਨ। ਨਾਲ ਹੀ ਜਾਂਚ ਦੌਰਾਨ ਜੋ ਵੀ ਤੱਥ ਸਾਹਮਣੇ ਆਉਣਗੇ, ਪੁਲਿਸ ਕੇਸ ਦਰਜ ਕਰਕੇ ਹੋਰ ਮੁਲਜ਼ਮਾਂ ਨੂੰ ਹਿਰਾਸਤ ਵਿੱਚ ਲੈ ਲਵੇਗੀ। ਗਠਿਤ ਪੁਲਿਸ ਟੀਮਾਂ ਨੇ ਦੋਸ਼ੀਆਂ ਦੀ ਭਾਲ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ।
ਹਾਂ ਹਾਂ।
ਉੱਥੋਂ ਗਏ, ਮੁੰਡੇ ਨੂੰ ਫੋਨ ਕਰਦਾ ਉਹਨਾਂ ਰਾਜ ਉਹਨਾਂ ਨੂੰ ਕਿ ਪਹਿਲਾਂ ਤੁਸੀਂ ਖੜਾ ਹੈ।
ਅੱਛਾ।
ਮੇਰੀ ਪਹਿਲਾਂ ਅਣਬਣ ਹੋਈ ਸੀ ਉਹਨਾਂ ਨਾਲ ਫੋਨ ਤੇ।
ਅੱਛਾ।
ਇਹ ਆ ਕੇ ਮੈਨੂੰ ਪੈ ਗਏ ਛੇ ਸੱਤ ਜਣੇ।
ਅੱਛਾ।
ਰਾਜ ਨੇ ਗੋਲੀ ਮਾਰਤੀ ਮੇਰੇ ਭੈਣ ਚੋਦ।
ਕਿੰਨੀਆਂ ਗੋਲੀਆਂ ਮਾਰੀਆਂ ਤੁਹਾਡੇ?
ਇੱਕ ਮਾਰੀ।
ਇਹ ਕਿੱਥੇ?
ਦੋ ਫਾਇਰ ਮਾਰੇ ਉਹਨੇ, ਇੱਕ ਲੱਗਾ ਮੇਰੇ।
ਇਹ ਕਿੱਥੇ ਮਾਰੇ ਆ?
ਆ ਪੈਰ ਦੇ।
ਤੇ ਸਿਰ ਜਿਹੜੇ ਤੁਹਾਡੇ ਹੋਰ ਜ਼ਖਮ ਹੋਏ, ਕਿੱਦਾਂ ਹੋਏ?
ਪੈਰ ਦੇ ਉੱਪਰ। ਇਹ ਖੰਡੇ ਕਿਰਪਾਨਾਂ ਨਾਲ।
ਕਿੰਨੇ ਜਣੇ ਸੀਗੇ?
ਛੇ ਸੱਤ ਜਣੇ ਸੀ ਭਾਜੀ।
ਕੀ ਨਾਮ ਸੀਗਾ ਜਿਹਨੇ ਗੋਲੀਆਂ ਮਾਰੀਆਂ?
ਉਹ ਰਾਜਾ।
ਕਿੱਥੋਂ ਦਾ ਇਹ?
ਬੁੱਢੇ ਬਾਲੇ ਦਾ।
ਬੁੱਢੇ ਵਾੜ ਦਾ।
ਠੀਕ।
ਤੇ ਵੱਢ ਕੇ ਸੁੱਟ ਗਏ ਇਹਨੂੰ ਤੇ ਆ ਕੇ ਚੱਕ ਲਓ। ਕਿਸੇ ਨੇ ਉੱਥੋਂ ਫੋਨ ਕੀਤਾ ਆ।
ਇਹ ਕਿਹਨੇ ਕੀਤਾ ਸੀ ਫੋਨ?
ਕਿਸੇ ਮੁੰਡੇ ਦਾ ਆਇਆ ਸੀ ਉੱਥੋਂ ਫੋਨ ਤੇ ਉਹ ਉੱਥੇ ਤੁਸੀਂ ਤੇ ਉਹ ਵੀ ਵਾਹਵਾ ਮੁੰਡੇ ਜੀ ਨੇ ਇਕੱਠੇ ਹੋਏ ਸੀ ਤੇ ਉਹਨਾਂ ਦੇ ਕਰਕੇ ਫਿਰ ਕਿਸੇ ਨੇ ਫੋਨ ਕੀਤਾ। ਫਿਰ ਮੈਂ ਮਿੰਟੋ ਮਿੰਟ ਦੋ ਮੁੰਡੇ ਲੈ ਕੇ ਪਿੰਡੋਂ ਤੇ ਚੁੱਕ ਕੇ ਲਿਆਂਦਾ। ਅੱਗੇ ਸਾਹ ਭਰਨ ਦੀ ਗੱਡੀ ਟੱਕਰ ਗਈ, ਫਿਰ ਉਹਦੇ ਗੱਡੀ ਚੱਕ ਕੇ ਇੱਥੋਂ ਹਸਪੀਟਲ ਲਿਆਂਦਾ।
ਤੇ ਕੁਛ ਲੱਗਾ ਪਤਾ ਕਿ ਕਿਸਨੇ ਮਾਰਿਆ, ਕਿੰਨੇ ਕੁਛ ਦੱਸਿਆ?
ਉਹ ਕੋਈ ਹੁਣ ਮੂੰਹ ਮੂੰਹ ਬੰਨੇ ਸੀ, ਹੁਣ ਪਤਾ ਦੇਖੋ ਉੱਥੇ ਜਾ ਕੇ ਪਤਾ ਲੱਗੇਗਾ ਜਾਂ ਬੰਦੇ ਨੂੰ ਪਤਾ ਹੋਣਾ ਸਾਡੇ ਨੂੰ। ਇਹਦੇ ਕੋਈ ਲੱਗਦੀ ਹੋਏਗੀ ਨਵਾਰ ਨਾਲ।
ਇਹ ਤੁਸੀਂ ਤੇ ਸੀਗੇ ਖੜਾ?
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ?
ਉਹੀ ਕਿ ਇਨਸਾਫ ਹੀ ਮਿਲੇ ਜੀ।
ਹੁਣੇ ਇਨਫੋਰਮੇਸ਼ਨ ਮਿਲੀ ਸੀ ਕਿ ਕਿਸੇ ਲੜਕੇ ਦੇ ਗੋਲੀ ਲੱਗੀ ਹੈ ਤੇ ਉਹ ਹਸਪਤਾਲ ਵਿੱਚ ਦਾਖਲ ਹੈ। ਸੋ ਮੈਂ ਮੌਕੇ ਤੇ ਜਾ ਕੇ ਸਾਰੀ ਪੜਤਾਲ ਕੀਤੀ ਹੈ, ਹਸਪਤਾਲ ਦੇ ਵਿੱਚ ਵੀ ਉਹਦੇ ਨਾਲ ਮੁੰਡੇ ਨਾਲ ਪੁੱਛਗਿੱਛ ਕੀਤੀ ਹੈ। ਇਹ ਪ੍ਰਾਈਮ ਅਫਸਰ ਜਿਹੜੇ ਜਿਨ੍ਹਾਂ ਨੇ ਗੋਲੀ ਮਾਰੀ ਹੈ, ਜਿਹਦੇ ਗੋਲੀ ਲੱਗੀ, ਦੋਨਾਂ ਦਾ ਕ੍ਰਿਮੀਨਲ ਰਿਕਾਰਡ ਹੈ। ਇਹਨਾਂ ਦੀ ਆਪਸ ਵਿੱਚ ਪਹਿਲਾਂ ਤੋਂ ਖਹਿਬਾਜ਼ੀ ਚੱਲ ਰਹੀ ਸੀ। ਉਹਦੇ ਸਬੰਧ ਵਿੱਚ ਹੀ ਅੱਜ ਇਹਨਾਂ ਦਾ ਦਰਿਆ ਦੇ ਧੁੱਸੀ ਬੰਨ੍ਹ ਤੇ ਝਗੜਾ ਹੋਇਆ, ਜਿੱਥੇ ਇਹਦੇ ਮੁੰਡੇ ਤੇ ਗੋਲੀ ਲੱਗੀ ਹੋਈ ਹੈ।
ਸਰ, ਕਿੰਨੀ ਜਗ੍ਹਾ ਇਹਦੀ ਸੱਟਾਂ ਲੱਗੀਆਂ ਹੋਰ?
ਇਹਦੇ ਹੈਡ ਇੰਜਰੀ ਹੈ ਐਂਡ ਜਿਹੜੀ ਗਨ ਸ਼ਾਟ ਹੈ ਉਹ ਲੱਤ ਦੇ ਵਿੱਚ ਹੈ।
ਸਰ, ਗ੍ਰਿਫਤਾਰੀ ਕੀਤੀ ਹੈ ਕੋਈ ਇਸ ਮਾਮਲੇ ਵਿੱਚ?
ਨਹੀਂ, ਇਹਦੇ ਵਿੱਚ ਅਸੀਂ ਕੁਝ ਜਿਹੜੇ ਸ਼ੱਕੀ ਬੰਦੇ ਨੇ ਉਹ ਪੁੱਛਗਿੱਛ ਲਈ ਰਾਉਂਡ ਅਪ ਕੀਤੇ ਨੇ, ਬਟ ਹਜੇ ਕੋਈ ਫਾਰਮਲ ਗ੍ਰਿਫਤਾਰੀ ਨਹੀਂ ਕੀਤੀ।
ਕੀ ਅਸੀਂ FIR ਕਰਤੀ ਹੈ ਸਰ?
ਨਹੀਂ, ਹਜੇ ਤਾਂ ਜਸਟ ਪਤਾ ਲੱਗਾ ਹੈ ਤੁਹਾਡੇ ਜਿੰਨਾ ਟਾਈਮ ਤੁਹਾਨੂੰ ਲੱਗਾ, ਬਸ ਬਾਕੀ ਕਾਨੂੰਨੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਇਹ ਮਨਜੀਤ ਸਿੰਘ ਸਨ of Nanak Singh ਸਾਡੇ ਕੋਲ ਪੇਸ਼ੈਂਟ ਆਇਆ। ਸ਼ਾਇਦ ਇਹਦੇ ਗੋਲੀ ਲੱਗੀ ਹੋ ਸਕਦੀ ਤੇ ਇਹਦੇ ਸਿਰ ਤੇ ਵੀ ਸੱਟ ਹੈਗੀ, ਕਾਫੀ ਗੰਭੀਰ ਹੈਗਾ ਪੇਸ਼ੈਂਟ। ਤੇ ਇਹਨੂੰ ਆਪਾਂ ਰੈਫਰ ਹੋਣ ਲਈ ਕਿਹਾ ਹੈਗਾ।
ਕੀ ਹੁਣ
ਇਹਨੂੰ ਥੋੜ੍ਹੀ ਦੇਰ 'ਚ ਬਸ ਐਂਬੂਲੈਂਸ ਆਉਂਦੀ ਪਈ ਹੈਗੀ ਆ ਤੇ ਆਪਾਂ ਇਹਨੂੰ ਰੈਫਰ ਕਰ ਦਿੰਦੇ ਹਾਂ।
ਕਿੱਦਾਂ ਦੀ ਕੰਡੀਸ਼ਨ ਉਹਦੀ?
ਇਹ ਸੀਰੀਅਸ ਕੰਡੀਸ਼ਨ ਹੈਗੀ, ਇਸ ਲਈ ਨਾ ਇਹਨੂੰ ਅੰਮ੍ਰਿਤਸਰ ਭੇਜਣਾ ਪੈਣਾ ਹੈਗਾ, ਦਿਮਾਗ ਦੇ ਡਾਕਟਰ ਤੋਂ ਚੈੱਕ ਕਰਵਾਉਣਾ ਪੈਣਾ।